ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਮਹਾ ਸ਼ਿਵਰਾਤਰੀ ਦੇ ਮੌਕੇ ਤੇ ਅੱਜ ਪ੍ਰੋਗਰਾਮ ਅੱਡੋ ਅੱਡ ਮੰਦਰਾਂ ਦੇ ਵਿੱਚ ਬੜੇ ਹੀ ਭਾਵਪੂਰਨ ਬਣ ਰਹੇ ਹਨ, ਜਿੱਥੇ ਸ਼ਿਵਾਲੇ ਬਾਗ ਭਾਈ ਟਰਸਟ ਰਜਿਸਟਰਡ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ਼ਿਵਰਾਤਰੀ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਏ ਜਾ ਰਹੇ ਹਨ ਅਤੇ ਪੂਰੇ ਹੀ ਭਾਵ ਦੇਖ ਰਹੇ ਹੋ ਤਸਵੀਰਾਂ, ਭਾਵ ਮੰਦਰ ਦੀਆਂ ਤਸਵੀਰਾਂ ਆਪਣੇ ਆਪ 'ਚ ਭੋਲੇ ਸ਼ੰਕਰ ਜੀ ਦੇ ਬਣੇ ਹੋਏ, ਕਿਉਂਕਿ ਸ਼ਿਵਰਾਤਰੀ ਦੇ ਮੰਦਰਾਂ ਵਿੱਚ ਤਿਉਹਾਰਾਂ ਨੂੰ ਬੜੇ ਹੀ ਧੂਮਧਾਮ ਨਾਲ ਮਨਾਇਆ। ਕਿਵੇਂ ਭਗਤਾਂ ਦੇ ਵਿੱਚ ਪ੍ਰਸ਼ਾਦ ਲੈਂਦੇ ਨਜ਼ਰ ਆ ਰਹੇ ਹਨ। ਵੱਖੋ ਵੱਖ ਮੰਦਰਾਂ ਦੀਆਂ ਵੱਖੋ ਵੱਖ ਤਸਵੀਰਾਂ ਦਿਖਾ ਰਹੇ ਹਾਂ ਅੱਜ ਤੁਹਾਨੂੰ ਅਸੀਂ। ਉੱਥੇ ਹੀ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ ਮੰਦਰਾਂ ਦੀਆਂ ਭਾਵ ਤਸਵੀਰਾਂ, ਕਿਵੇਂ ਭਗਤਾਂ ਦੀਆਂ ਵੱਡੇ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਨਜ਼ਰ ਆ ਰਹੀਆਂ ਹਨ, ਕਿਉਂਕਿ ਮਹਾ ਸ਼ਿਵਰਾਤਰੀ ਦਾ ਤਿਉਹਾਰ ਸਾਲ ਦਾ ਸਭ ਤੋਂ ਵੱਡਾ ਤਿਉਹਾਰ ਮੰਨਿਆ ਜਾਂਦਾ। ਜਿਵੇਂ ਜਨਮਾਸ਼ਟਮੀ, ਮਹਾ ਸ਼ਿਵਰਾਤਰੀ, ਹੋਲੀ, ਦੀਵਾਲੀ ਦਾ ਤਿਉਹਾਰ ਹੋਣ, ਉਸ ਤਰ੍ਹਾਂ ਹੀ ਸ਼ਿਵਰਾਤਰੀ ਦਾ ਤਿਉਹਾਰ ਵੀ ਬੜੀ ਧੂਮਧਾਮ ਦੇ ਨਾਲ ਭਗਤਾਂ ਵੱਲੋਂ ਬੜੇ ਉਤਸ਼ਾਹ ਤੇ ਖੁਸ਼ੀ ਨਾਲ ਮਨਾਏ ਜਾਂਦੇ ਹਨ। ਅਤੇ ਆਓ ਤੁਹਾਨੂੰ ਸੁਣਾਉਣੇ ਆ ਕੀ ਕਹਿੰਦੇ ਨਜ਼ਰ ਆਏ ਭਗਤ ਅਤੇ।
ਅੰਮ੍ਰਿਤਸਰ ਸ਼ਿਵਾਲਾ ਭੀੜ ਭਾੜ ਵਾਲਾ ਏਰੀਆ ਹੋਣ ਕਰਕੇ ਜਿਹੜੇ ਪੁਲਿਸ ਪ੍ਰਸ਼ਾਸਨ ਵੱਲੋਂ ਬੜੀ ਕਾਰਵਾਈ ਕੀਤੀ ਜਾ।
ਮੈਂ ਸਾ ਇੰਸਪੈਕਟਰ ਅਮਨਦੀਪ ਕੌਰ, ਐਸਐਚਓ ਰਾਮਬਾਗ।
ਸ਼ਿਵਾਲਾ ਜਿਹੜਾ ਬਹੁਤ ਅੰਮ੍ਰਿਤਸਰ ਦਾ ਪਾਪੂਲਰ ਕਰਾਚੀ ਦੇ ਏਰੀਆ, ਸੁਰੱਖਿਆ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ?
ਇੱਥੇ ਜਿਹੜੀ ਹੈ ਸ਼ਿਵਰਾਤਰੀ ਦੇ ਸੰਬੰਧ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਥਾਂ ਥਾਂ ਤੇ ਜਿਹੜੀ ਹੈ ਨਾਕੇਬੰਦੀ ਕੀਤੀ ਗਈ ਹੈ ਤਾਂ ਜੋ ਆਉਣ ਵਾਲੇ ਸ਼ਰਧਾਲੂਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਹੈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਏ। ਪਾਰਕਿੰਗ ਦਾ ਜਿਹੜਾ ਹੈ ਪੁਖਤਾ ਪ੍ਰਬੰਧ ਕੀਤਾ ਗਿਆ ਹੈ।
ਲਵਾਰਿਸ ਚੀਜ਼ਾਂ ਨੂੰ ਲੈ ਕੇ ਅਪੀਲ ਕੀ ਹੈ ਜੀ?
ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜੇਕਰ ਕਿਸੇ ਨੂੰ ਕੋਈ ਵੀ ਲਵਾਰਿਸ ਚੀਜ਼ ਮਿਲਦੀ ਹੈ ਤਾਂ ਤੁਰੰਤ ਸਾਡੇ ਹੈਲਪ ਡੈਸਕ ਤੇ ਇਨਫੋਰਮ ਕੀਤਾ ਜਾਵੇ। ਇਸ ਤੋਂ ਇਲਾਵਾ ਜੇਕਰ ਕਿਸੇ ਦਾ ਕੋਈ ਮੋਬਾਈਲ ਫੋਨ ਚੋਰੀ ਹੁੰਦਾ ਜਾਂ ਕਿਸੇ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ, ਸਾਡੇ ਹੈਲਪ ਡੈਸਕ ਤੇ ਸਾਨੂੰ ਇਨਫੋਰਮ ਕਰੇ।
ਰਾਤ ਦੇ ਬਾਰਾਂ ਵਜੇ ਤੱਕ ਇੰਤਜ਼ਾਮ ਆਪਣੇ ਮੁਲਾ- ਪੁਲਿਸ ਮੁਲਾਜ਼ਮ ਕੀ ਕੀਤੇ ਗਏ?
ਨਹੀਂ, ਚੌਵੀ ਘੰਟੇ ਦੇ ਜਿਹੜੇ ਨੇ ਇੰਤਜ਼ਾਮ ਕੀਤੇ ਗਏ ਨੇ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਸਿਕਿਉਰਿਟੀ ਨੂੰ ਲੈ ਕੇ।
ਤੇ ਸਰ, ਆਪਣਾ ਨਾਮ ਤੇ ਸਰ ਆਪਾਂ ਡਿਊਟੀ ਸ਼ਿਵਾਲਾ ਲਾਈ ਗਈ, ਕੀ ਕਹਿਣਾ ਜੀ?
ਅ, ਅੱਜ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ, ਕਮਿਸ਼ਨਰੇਟ ਆਫ ਅੰਮ੍ਰਿਤਸਰ, ਏਡੀਸੀਪੀ ਟ੍ਰੈਫਿਕ ਸ਼੍ਰੀਮਤੀ ਅਮਨਦੀਪ ਕੌਰ ਜੀ, ਉਹਨਾਂ ਦੀਆਂ ਹਦਾਇਤਾਂ ਦੇ ਸੈਕਸ਼ਨਾਂ ਦੇ ਅਨੁਸਾਰ ਜਿਹੜੇ ਵੀ ਮੰਦਿਰਾਂ ਦੇ ਵਿੱਚ ਬੜੇ ਯੋਗ ਪ੍ਰਬੰਧ ਕੀਤੇ ਗਏ ਆ, ਇਹ ਇਸ ਕਰਕੇ ਕੀਤੇ ਗਏ ਕਿ ਲੋਕਾਂ ਨੂੰ ਕੋਈ ਸ਼ਿਵਰਾਤਰੀ ਦੇ ਮੌਕੇ ਸ਼ਿਵ ਜੀ ਦੇ ਦਰਸ਼ਨ ਕਰਨ ਲੱਗਿਆਂ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਤੇ ਆਮ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਵੀ ਕੋਈ ਕੋਈ ਤੁਹਾਨੂੰ ਲਵਾਰਸ ਵਸਤੂ ਕੋਈ ਦਿਖਦੀ ਆ, ਉਹ ਲਾਗੇ ਪੁਲਿਸ ਸਟੇਸ਼ਨ ਨੂੰ ਇਨਫੋਰਮ ਕਰੋ, ਜੇ ਨਹੀਂ ਤੇ ਇੱਕ ਸੌ ਬਾਰਾਂ ਤੇ ਕਾਲ ਕਰ ਦਿਓ ਜਾਂ ਇੱਕ ਅੱਠ ਇੱਕ ਤੇ ਵੀ ਆਪਾਂ ਕਾਲ ਕਰ ਸਕਦੇ ਹਾਂ, ਕਿਉਂਕਿ ਤੁਹਾਡੀ ਜਿਹੜੀ ਸੁਚੇਤਤਾ ਵਾ, ਤੁਹਾਡੀ ਸਾਵਧਾਨੀ ਆ, ਇਹੋ ਹੀ ਅੱਛਾ ਕੰਮ ਕਰ ਸਕਦੀ ਆ। ਲੋਕਾਂ ਦੀ ਲੋਕਾਂ ਨੂੰ ਬਚਾ ਸਕਦੇ ਆ ਆਪਾਂ, ਕਿਸੇ ਨੂੰ ਸੁਚੇਤ ਕਰ ਸਕਦੇ ਆ, ਕਿਸੇ ਨੂੰ ਅਲਰਟ ਕਰ ਸਕਦੇ ਆ। ਤੇ ਸਾਡੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਆ ਟ੍ਰੈਫਿਕ ਸਟਾਫ ਵੱਲੋਂ ਵੀ ਤੇ ਹੋਰ ਇਹ ਲਾਅ ਐਂਡ ਆਰਡਰ ਦੀ ਵੀ ਜਿਹੜੀ ਸਿਚੁਏਸ਼ਨ ਉਹਨੂੰ ਕੰਟਰੋਲ ਕਰਨ ਵਾਸਤੇ ਸਾਡੀ ਬਹੁਤ ਜ਼ਿਆਦਾ ਪੁਲਿਸ ਫੋਰਸ ਜਿਹੜੀ ਆ ਉਹ ਮੰਦਰਾਂ ਵਿੱਚ ਤੇ ਇਹ ਐਸੀਆਂ ਧਾਰਮਿਕ ਜਗ੍ਹਾ ਤੇ ਲਾਈ ਲਗਾਈ ਗਈ ਆ ਜਿੱਥੇ ਕਿ ਸ਼ਿਵਰਾਤਰੀ ਮਨਾਈ ਜਾ ਰਹੀ ਹੈ, ਤਾਂ ਜੋ ਜਿਹੜੀ ਸੰਗਤ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆ ਸਕੇ।
ਹਾਂਜੀ ਮਹਾਰਾਜ, ਆਪਣਾ ਨਾਮ, ਮੰਦਰ ਦਾ ਨਾਮ ਤੇ ਕੀ ਵਿਵਸਥਾ ਕੀਤੀ ਗਈ ਹੈ?
ਮੈਂ ਜਤਿੰਦਰ ਅਰੋੜਾ, ਪ੍ਰਧਾਨ ਸ਼ਿਵਾਲਾ ਬਾਗ ਭਾਈਆਂ ਟਰਸਟ ਰਜਿਸਟਰਡ ਦਾ। ਅਸੀਂ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਕਾਫੀ ਸਿਕਿਉਰਿਟੀ ਅਰੇਂਜ ਕੀਤੀ ਹੈ। ਕੁਛ ਲੇਡੀਜ਼ ਸਿਕਿਉਰਿਟੀ ਰੱਖੀ ਹੈ, ਕੁਛ ਜੈਂਟਸ ਸਿਕਿਉਰਿਟੀ ਲਾਏ ਹੈ, ਪਰ ਸਾਰਾ ਕੰਮ ਬਹੁਤ ਸਮੂਥ ਚੱਲਦਾ ਪਿਆ। ਰਾਤ ਦੇ ਬਾਰਾਂ ਵਜੇ ਮੰਦਰ ਖੋਲ੍ਹਤੇ ਸੀ ਦਰਸ਼ਨਾਂ ਵਾਸਤੇ। ਬਹੁਤ ਭੀੜ ਹੈ, ਬਹੁਤ ਲੋਕਾਂ ਦੀ ਰੌਣਕ ਹੈ। ਅਸੀਂ ਇਹ ਦੇਖ ਕੇ ਬੜਾ ਦਿਲ ਖੁਸ਼ ਹੋ ਰਿਹਾ ਕਿ ਲੋਕਾਂ ਦੀ ਇੰਨੀ ਆਸਥਾ ਹੈ ਸ਼ਿਵ ਭਗਵਾਨ ਦੇ ਵਿੱਚ ਅਤੇ ਬਹੁਤ ਸਮੂਥ ਸਾਰਾ ਚੱਲ ਰਿਹਾ, ਸਾਰਾ ਕੰਮ ਬਹੁਤ ਸਮੂਥ ਚੱਲ ਰਿਹਾ।
ਸ਼ਿਵਾਲਾ ਬਾਗ ਭਾਈਆਂ ਬਹੁਤ ਹੀ ਆਸਥਾ ਦਾ ਕੇਂਦਰ ਹੈ, ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਕੀ ਵਿਵਸਥਾ ਕੀਤੀ ਗਈ ਉਹਨਾਂ ਵਾਸਤੇ?
ਅਵਸਥਾ ਸਾਰੀ ਜਿਹੜੀ ਨਾ ਅਸੀਂ ਉਹ ਲਾਈਨਾਂ ਬੜੀ ਸੋਹਣੀਆਂ ਸੁਚਾਰੂ ਰੂਪ ਨਾਲ ਚੱਲਦੀਆਂ ਪਈਆਂ। ਅਸੀਂ ਐਤਕੀ ਬਹੁਤ ਅੱਛਾ ਬੈਰੀਕੇਡਿੰਗ ਕੀਤੀ ਹੈ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਪਹਿਲੇ ਜਿਹੜਾ ਚਾਰ ਚਾਰ ਪੰਜ ਪੰਜ ਘੰਟੇ ਦੀ ਲਾਈਨ ਲੱਗਦੀ ਸੀ, ਹੁਣ ਉਸ ਤੋਂ ਜ਼ਿਆਦਾ ਭੀੜ ਹੋਣ ਦੇ ਬਾਵਜੂਦ ਵੀ ਘੰਟੇ ਦੇ ਵਿੱਚ ਸਾਰਾ ਕੁਛ ਦਰਸ਼ਨ ਹੋ ਕੇ ਬੰਦਾ ਬਾਹਰ ਨਿਕਲ ਜਾਂਦਾ।
ਔਰ ਰਾਤ ਦਾ ਕਾਰਜਕ੍ਰਮ ਕੀ ਰਹੇਗਾ ਜੀ?
ਰਾਤ ਦੇ ਦੇਖੋ ਜੀ, ਇਹ ਚੌਵੀ ਘੰਟੇ ਚੱਲਦਾ ਰਹਿਣਾ ਜੀ। ਜਿਹੜੇ ਭਜਨ ਕੀਰਤਨ ਸਾਰੇ ਚੱਲਦੇ ਰਹਿਣੇ, ਮੰਡਲੀਆਂ ਚੱਲਦੀਆਂ ਰਹਿਣੀਆਂ, ਸਾਰੇ ਭਜਨ ਕੀਰਤਨ ਸਾਰੀ ਰਾਤ ਚੱਲਦਾ ਰਹਿਣਾ। ਉਹ ਰਾਤ ਦਾ ਇਹੋ ਹੀ ਕਾਰਜਕ੍ਰਮ ਹੈਗਾ ਕਿ ਬਾਕੀ ਇੱਥੇ ਲੰਗਰ ਬਹੁਤ ਲੱਗੇ ਹੈ, ਸ਼ਿਵਾਲੇ ਵੱਲੋਂ ਵੀ ਹੈ ਅਤੇ ਆਸ ਪਾਸ ਵੀ ਬਹੁਤ ਲੰਗਰ ਹੈਗੇ ਹੈ। ਕਿਸੇ ਨੂੰ ਕੋਈ ਖਾਣ ਪੀਣ ਦੀ ਕੋਈ ਤਕਲੀਫ ਨਹੀਂ ਹੋਏਗੀ।
ਮੰਦਰ ਸ਼ਿਵਾ- ਸ਼ਿਵਰਾਤਰੀ ਤੋਂ ਪਹਿਲੇ ਬਹੁਤ ਹੀ ਖੂਬਸੂਰਤ ਭਵਿਆ, ਬੜਾ ਸੋਹਣਾ ਤਿਆਰ ਕੀਤਾ ਗਿਆ। ਮੈਨੇਜਮੈਂਟ ਨੂੰ ਸਾਰਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਨੇਜਮੈਂਟ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਇਸ ਕੰਮ ਲਈ ਔਰ ਬੜੀ ਸ਼ਰਧਾ ਦੇ ਨਾਲ ਸਾਰਿਆਂ ਨੇ ਇਹ ਕੰਮ ਕੀਤਾ। ਅਸੀਂ ਉਹਨਾਂ ਦੇ ਥੈਂਕਫੁਲ ਹਾਂ, ਸਾਰੇ ਮੈਂਬਰਸ ਦੇ ਥੈਂਕਫੁਲ ਹਾਂ ਜਿਨ੍ਹਾਂ ਨੇ ਇਸ ਚੀਜ਼ ਦੀ ਮਿਹਨਤ ਕੀਤੀ ਹੈ, ਖਾਸ ਕਰ ਬੱਗਾ ਜੀ ਔਰ ਜਗਦੀਸ਼ ਤਾਲਵਰ ਜੀ, ਅਸ਼ਨੀ ਸ਼ਰਮਾ ਜੀ, ਇਹ ਸਾਰਿਆਂ ਨੇ ਬੜੀ ਮਿਹਨਤ ਕੀਤੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ, ਮੰਦਰ ਨੂੰ ਹੋਰ ਸੁੰਦਰ ਬਣਾਉਣ ਵਾਸਤੇ ਯੋਗਦਾਨ ਸੇਵਾ ਦਾ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅਸੀਂ ਇਹੋ ਹੀ ਕਹਿੰਦੇ ਹਾਂ ਕਿ ਤੁਸੀਂ ਯੋਗਦਾਨ ਦੀ ਗੱਲ ਤਾਂ ਬਾਅਦ 'ਚ ਹੈ, ਅਸੀਂ ਸਾਰੇ ਕਹਿੰਦੇ ਹਾਂ ਕਿ ਦਰਸ਼ਨ ਕਰਨ ਜ਼ਰੂਰ ਆਓ ਸ਼ਿਵਾਲਾ ਬਾਗ ਭਾਈਆਂ ਦੇ ਵਿੱਚ। ਸ਼ਿਵਰਾਤਰੀ ਤੋਂ ਆਓ, ਸ਼ਿਵਰਾਤਰੀ ਤੋਂ ਬਾਅਦ ਵੀ ਆਓ। ਤਿੰਨ ਦਿਨ ਦਾ ਪ੍ਰੋਗਰਾਮ ਫਿਰ ਸਾਡਾ ਹੈਗਾ ਛੱਬੀ, ਸਤਾਈ, ਅਠਾਈ ਨੂੰ। ਦੋ ਦਿਨ ਪਹਿਲੇ ਵਿਜੇ ਮੈਗਜ਼ੀਨ ਸ਼ਿਵ ਭਗਵਾਨ ਦਾ ਵਿਵਾਹ ਵਰਣਨ ਕਰਨਗੇ। ਅਠਾਈ ਤਰੀਕ ਨੂੰ ਮਹਾਂ ਜਾਗਰਣ ਹੈ ਔਰ ਉਸ ਦਿਨ ਬਹੁਤ ਅੱਛੀ ਰੌਣਕ ਹੋਏਗੀ।